ਹਾਂਜੀ ਸਰ, ਕੀ ਨਾਮ ਹੈ ਤੇ ਕੀ
ਹਾਂਜੀ ਸਰ, ਮੈਂ ਡਾਕਟਰ ਹਰਜੀਤ ਸਿੰਘ ਬਰਾੜ, ਫਸਲ ਵਿਗਿਆਨੀ, ਖੇਤਰੀ ਖੋਜ ਕੇਂਦਰ ਬਠਿੰਡਾ ਜੀ।
ਜਿਵੇਂ ਗਰਮੀ ਵੱਧ ਰਹੀ ਹੈ, ਮੌਸਮ ਵਿਭਾਗ ਵੱਲੋਂ ਕਿਸ ਤਰ੍ਹਾਂ ਦੀਆਂ ਰਿਪੋਰਟਾਂ?
ਹਾਂਜੀ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸੰਭਾਵਨਾ ਹੈ ਉਹ ਹੈਗੀ ਹੈ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੀਂਹ ਹਨੇਰੀ ਤੇ ਝੱਖੜ ਦੀ ਜਿਹੜੀ ਹੈਗੀ ਉਹ ਸੰਭਾਵਨਾ ਨਹੀਂ ਹੈ, ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਜਿਹੜਾ ਇਹ ਲੰਘੇ ਦਿਨ ਦਾ ਤਾਪਮਾਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ 'ਚ ਘੱਟ ਤੋਂ ਘੱਟ ਤਾਪਮਾਨ 21.1 ਤੇ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਤਾਪਮਾਨ 41.7 ਡਿਗਰੀ ਸੈਂਟੀਗ੍ਰੇਡ ਉੱਤੇ ਬਠਿੰਡਾ ਰਿਕਾਰਡ ਕੀਤਾ ਗਿਆ। ਅੱਜ ਦਾ ਜਿਹੜਾ ਸੁਬਾਹ ਦਾ ਤਾਪਮਾਨ ਹੈ ਉਹ 23.6 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਤੇ ਜੇ ਆਪਾਂ ਇਹਦੀ ਗੱਲ ਕਰਦੇ ਹਾਂ, ਨਮੀ ਦੀ ਗੱਲ ਕਰਦੇ ਹਾਂ, ਜਿਹਨੂੰ ਆਪਾਂ RH ਕਹਿੰਦੇ ਨੇ, ਰਿਲੇਟਿਵ ਹਿਊਮਿਡਿਟੀ ਦੀ, ਤਾਂ ਉਹ ਜਿਹੜੀ ਕੱਲ੍ਹ ਰਿਕਾਰਡ ਕੀਤੀ ਗਈ ਆ 58% ਸੀਗੀ ਸੁਬਾਹ ਦੀ, ਤੇ ਸ਼ਾਮ ਦੀ ਜਿਹੜੀ ਦੁਪਹਿਰ ਦੀ ਜਿਹੜੀ ਹੈਗੀ ਆ ਉਹ 27% ਰਿਕਾਰਡ ਕੀਤੀ ਗਈ ਆ। ਅੱਜ ਸੁਬਾਹ ਦੀ ਜਿਹੜੀ ਰਿਲੇਟਿਵ ਹਿਊਮਿਡਿਟੀ ਆ ਉਹ 47% ਜਿਹੜੀ ਉਹ ਰਿਕਾਰਡ ਕੀਤੀ ਗਈ। ਆਉਣ ਵਾਲੇ ਦਿਨਾਂ 'ਚ ਮੀਂਹ ਦੀ ਕੋਈ ਪ੍ਰੈਡਿਕਸ਼ਨ ਨਹੀਂ, ਮੌਸਮ ਖੁਸ਼ਕ ਹੈ, ਤਾਂ ਇਸ ਕਰਕੇ ਜਿਹੜੀ ਕਿਸਾਨ ਵੀਰਾਂ ਨੂੰ ਸੁਝਾਅ ਦਿੱਤਾ ਜਾਂਦਾ ਕਿ ਉਹਨਾਂ ਦੀ ਆਪਣੀ ਜਿਹੜੀ ਫਸਲ ਆ, ਖਾਸ ਕਰਕੇ ਜਿਵੇਂ ਨਰਮੇ ਦੀ ਬਿਜਾਈ ਚੱਲ ਰਹੀ ਹੈ, ਤਾਂ ਉਹਦੀ ਪ੍ਰਤੀ ਜਿਹੜੀ ਵਾਹੁਣੀ ਹੈ ਉਹ ਆਪਦਾ ਪ੍ਰਬੰਧ ਉਸ ਤਰ੍ਹਾਂ ਨਾਲ ਰੱਖਣ, ਨਰਮੇ ਦੀ ਬਿਜਾਈ ਕਰ ਸਕਦੇ ਆ, ਕਰੰਟ ਹੋਣ ਦਾ ਕੋਈ ਡਰ ਨਹੀਂ। ਤੇ ਬਾਕੀ ਜਿਹੜੀਆਂ ਆਪਣੀਆਂ ਹੋਰ ਫਸਲਾਂ ਜਿਵੇਂ ਸਬਜ਼ੀਆਂ ਜਾਂ ਕੋਈ ਫਲਦਾਰ ਬੂਟੇ ਜਾਂ ਜਿਹੜੀ ਵੀ ਫਸਲ ਖੇਤ ਦੇ ਵਿੱਚ ਹੈਗੀ ਆ, ਉਹਦਾ ਉਸ ਹਿਸਾਬ ਨਾਲ ਉਹ ਪਾਣੀ ਦਾ ਪ੍ਰਬੰਧ ਜਿਹੜਾ ਉਹ ਜ਼ਰੂਰ ਕਰਕੇ ਰੱਖਣ। ਹਾਲੇ ਜਿਹੜਾ ਹੈਗਾ ਕੁਛ ਦਿਨਾਂ ਤੱਕ ਮੀਂਹ ਦੇ ਕੋਈ ਅਸਾਰ ਨਹੀਂ ਜੀ।
ਜਿਵੇਂ ਤੇਜ਼ ਹਵਾਵਾਂ ਵੀ ਚੱਲ ਰਹੀਆਂ, ਰਾਤ ਵੀ ਹਨੇਰੀ ਤੇ ਸ਼ਾਮ ਨੂੰ, ਇਸ ਤਰ੍ਹਾਂ ਦਾ ਤਾਂ?
ਹਾਂਜੀ, ਨਹੀਂ, ਦੇਖੋ ਕੋਈ ਬਹੁਤਾ ਜ਼ਿਆਦਾ ਜਿਹੜਾ ਹੈਗਾ ਝੱਖੜ ਉਸ ਤਰ੍ਹਾਂ ਦੀ ਪ੍ਰੈਡਿਕਸ਼ਨ ਨਹੀਂ ਹੈਗੀ, ਪਰ ਜਿਹੜਾ ਥੋੜ੍ਹੇ ਬਹੁਤੀ ਹਵਾਵਾਂ ਜਿਹੜੀਆਂ ਹੋਗੀਆਂ ਮੌਸਮ ਦੇ ਹਿਸਾਬ ਨਾਲ ਹੋ ਸਕਦੀ, ਪਰ ਜੇ ਉਸ ਤਰ੍ਹਾਂ ਜਿਵੇਂ ਆਪਾਂ ਤੇਜ਼ ਝੱਖੜ ਮੀਂਹ ਹਨੇਰ ਕਹਿ ਦਿੰਦੇ ਹਾਂ, ਉਸ ਦੀ ਜਿਹੜੀ ਪ੍ਰੈਡਿਕਸ਼ਨ ਆ ਉਹ 18 ਤੱਕ IMD ਤੋਂ ਮਿਲੀ ਰਿਪੋਰਟ ਦੇ ਹਿਸਾਬ ਨਾਲ 18 ਤਰੀਕ ਤੱਕ ਫਿਲਹਾਲ ਕੁਛ ਵੀ ਨਹੀਂ ਹੈ।
ਜਿਵੇਂ ਇੰਨੀ ਗਰਮੀ ਪੈ ਰਹੀ ਹੈ, ਇਹਦੇ ਨਾਲ ਜਿਵੇਂ ਨਰਮਾ ਬੀਜਿਆ ਹੋਇਆ ਤਾਂ ਇਹਨੂੰ ਤਾਂ ਕੋਈ ਲੋੜ ਨਾ ਗਰਮੀ ਤੇ।
ਦੇਖੋ ਜੀ, ਨਰਮਾ ਜਿਹੜਾ ਹੈਗਾ ਉਹ ਬਿਜਾਈ ਦਾ ਸਮਾਂ ਜਿਹੜਾ ਉਹ ਪੀਕ ਤੇ ਚੱਲ ਰਿਹਾ, ਬਹੁਤ ਕਿਸਾਨ ਵੀਰਾਂ ਨੇ ਇਸ ਤੋਂ ਪਹਿਲਾਂ ਨਰਮਾ ਬੀਜ ਵੀ ਲਿਆ। ਤਾਂ ਹਾਂ, ਇਹ ਗੱਲ ਹੈ ਵੀ ਜਿੱਥੇ ਕਿਤੇ ਜੇ ਲੋ ਇਸ ਤੋਂ ਬਾਅਦ ਜ਼ਿਆਦਾ ਚੱਲਦੀ ਹੈ, ਦੇਖੋ ਹਾਲੇ ਟੈਂਪਰੇਚਰ ਜਿਵੇਂ ਆਪਾਂ ਗੱਲ ਕਰਦੇ ਹਾਂ, ਤਾਪਮਾਨ ਜਿਹੜਾ ਹੈਗਾ ਉਹ 41 42 ਡਿਗਰੀ ਸੈਲਸੀਅਸ ਤੇ ਹੈ। ਜਦੋਂ ਇਹ 45 ਟੱਪੂਗਾ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਨਾਲ ਤੇਜ਼ ਹਵਾਵਾਂ ਚੱਲਣਗੀਆਂ, ਲੂ ਚੱਲੂਗੀ, ਤਾਂ ਫੇਰ ਜਿਹੜੇ ਹੈਗੇ ਮੱਚਣ ਦੀ ਜਾਂ ਨਰਮੀ ਦੀ ਸੰਭਾਵਨਾ ਜ਼ਿਆਦਾ ਹੋ ਜਾਂਦੀ ਹੈ। ਫਿਲਹਾਲ ਜਿਹੜਾ ਹੈਗਾ ਤਾਪਮਾਨ ਉਹ ਇੰਨਾ ਜ਼ਿਆਦਾ ਨਹੀਂ ਮੱਚਣ ਦੇ ਹਿਸਾਬ ਨਾਲ, ਪਰ ਜਿਹੜੇ ਕਿਸਾਨ ਵੀਰ ਹਾਲੇ ਨਰਮਾ ਬੀਜ ਰਹੇ ਆ, ਰੌਣੀਆਂ ਕਰ ਰਹੇ ਆ, ਤਾਂ ਉਹਨਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਰੌਣੀ ਹੈ ਜਿਹੜੀ ਉਹ ਭਰਮੀ ਲਾਉਣ, ਤਾਂ ਕਿ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਜਿਹੜਾ ਹੈਗਾ ਨਮੀ ਕਾਰਨ, ਹਲਕੀ ਰੌਣੀ ਕਾਰਨ, ਗਰਮੀ ਕਾਰਨ ਜਿਹੜਾ ਨਰਮੇ ਦਾ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ ਜੀ।